ਜੀ, ਵਾਹਿਗੁਰੂ ਸਾਹਿਬ ਜੀਓ। ਸਤਿਗੁਰ ਸਾਚੈ ਦੀਆ ਭੇਜ, ਚਿਰ ਜੀਵਨ ਉਪਜਿਆ ਸੰਜੋਗ। ਉਦਰ ਮਾਹੇ ਆਏ ਕੀਆ ਨਿਵਾਸ, ਮਾਤਾ ਕੈ ਮਨ ਬਹੁਤ ਵਿਗਾਸ। ਜੰਮਿਆ ਪੂਤ ਭਗਤ ਗੋਬਿੰਦ ਕਾ, ਪ੍ਰਗਟਿਆ ਸਭ ਮਹਿ ਲਿਖਿਆ ਧੁਰ ਕਾ। ਜੰਮਿਆ ਪੂਤ ਭਗਤ ਗੋਬਿੰਦ ਕਾ, ਪ੍ਰਗਟਿਆ ਸਭ ਮਹਿ ਲਿਖਿਆ ਧੁਰ ਕਾ। ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੇ ਅੰਦਰ ਸ਼ੋਭਾਇਮਾਨ ਗੁਰੂ ਪਿਆਰ ਵਾਲੇ ਗੁਰੂ ਸਵਾਰੇ ਸਤਸੰਗੀ ਜਨੋ, ਅੱਜ ਦੀਨ ਦੁਨੀ ਦੇ ਮਾਲਕ, ਪਾਤਸ਼ਾਹਾਂ ਦੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਹੋ ਕੇ ਆਪਾਂ ਬੈਠੇ ਹਾਂ। ਆਓ ਗੁਰਮੁਖੋ, ਜਿੰਨਾ ਸਮਾਂ ਪਾਤਸ਼ਾਹ ਨੇ ਸਾਨੂੰ ਸਤ ਸੰਗਤ ਦਾ ਬਖਸ਼ਿਸ਼ ਕੀਤਾ, ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਅੱਜ ਪਾਵਨ ਇਤਿਹਾਸ ਨੂੰ ਆਪਾਂ ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ ਵਿਚਾਰ ਸਕੀਏ। ਆਪ ਸੰਗਤਾਂ ਮਨ ਸੁਰਤ ਬਿਰਤੀਆਂ ਇਕਾਗਰ ਕਰਦਿਆਂ ਆਰੰਭਤਾ ਤੋਂ ਪਹਿਲਾਂ ਗੁਰੂ ਫਤਿਹ ਦਾ ਜਿਹੜਾ ਬੁਲਾਰਾ ਹੈ ਉਹਨੂੰ ਅਸੀਂ ਸਾਂਝਾ ਕਰੀਏ। ਗੱਜ ਵੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਗੁਰਮੁਖੋ 1581 ਈਸਵੀ ਨੂੰ ਗੁਰਤਾ ਗੱਦੀ ਦੇ ਉੱਪਰ ਬੈਠਦੇ ਹੈ।
ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਪ੍ਰਕਾਸ਼ ਦੀ ਜਿਹੜੀ ਆਮਦ ਹੈ, ਉਹ 1595 ਈਸਵੀ ਦੀ ਹੈ। ਪਰ ਇਹ 1581 ਤੋਂ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਪ੍ਰਕਾਸ਼ ਦੇ ਸਮੇਂ ਤੋਂ ਜਿਹੜੇ ਪਹਿਲਾਂ ਦੇ ਹਾਲਾਤ ਨੇ ਨਾ, ਉਹ ਸਮਝਣੇ ਅਤ ਜ਼ਰੂਰੀ ਨੇ। ਉਹ ਕਿਹੜੇ ਹਾਲਾਤ ਸਨ, ਕਿੱਦਾਂ ਦਾ ਸਮਾਂ ਸੀ ਜਦੋਂ ਗੁਰੂ ਹਰਗੋਬਿੰਦ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਗੁਰਤਾ ਗੱਦੀ ਦੇ ਉੱਪਰ 1581 ਈਸਵੀ ਨੂੰ ਬੈਠਦੇ ਨੇ। ਉਸ ਸਮੇਂ ਲਗਭਗ ਸਤਿਗੁਰਾਂ ਦੀ ਉਮਰ 18 ਕੁ ਵਰ੍ਹਿਆਂ ਦੀ ਸੀ। ਉਸ ਸਮੇਂ ਇੱਧਰ ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਤਖਤ ਤੇ ਬੈਠੇ ਤੇ ਦੂਜੇ ਪਾਸੇ ਸਮੇਂ ਦੇ ਬਾਦਸ਼ਾਹ ਅਕਬਰ ਨੇ ਮੁਸਲਮਾਨ ਧਰਮ ਨੂੰ ਤਿਆਗ ਕੇ ਦੀਨੇ ਇਲਾਹੀ ਦਾ ਐਲਾਨ ਕੀਤਾ। ਇਹ ਘਟਨਾਵਾਂ ਦੋਨੇ ਇੱਕੋ ਸਾਲ ਵਿੱਚ ਹੁੰਦੀਆਂ ਨੇ। ਗੁਰੂ ਅਰਜਨ ਸਾਹਿਬ ਪਾਤਸ਼ਾਹ ਤਖਤ ਦੇ ਉੱਤੇ ਬੈਠੇ ਤੇ ਸਭ ਤੋਂ ਵੱਧ ਜਿਹੜਾ ਦੁੱਖ ਸੀ, ਉਹ ਘਰ ਦੇ ਵਿੱਚ ਵੱਡੇ ਭਰਾ ਬਾਬਾ ਪ੍ਰਿਥੀ ਚੰਦ ਨੇ ਮਨਾਇਆ ਸੀ। ਸਮਝਦਾ ਸੀ ਮੈਂ ਵੱਡਾ ਹਾਂ, ਇੱਕ ਤੇ ਵੱਡਾ ਹਾਂ ਮੈਂ, ਦੂਜਾ ਮਸੰਦ ਮੇਰੇ ਵੱਲ ਨੇ, ਇਸ ਕਰਕੇ ਹੱਕ ਮੇਰਾ ਬਣਦਾ ਹੈ। ਤੇ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਇਸ ਗੱਲ ਨੂੰ ਜਾਣਦੇ ਸਨ ਕਿ ਜਗਤ ਗੁਰੂ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਆਪਣੇ ਦੋਨਾਂ ਹੀ ਪੁੱਤਰਾਂ ਨੂੰ ਪਰੇ ਕਰਕੇ ਆਪਣੇ ਸੇਵਕ ਨੂੰ ਇਹ ਆਪਣੀ ਜੋਤ ਦੀ ਜ਼ਿੰਮੇਵਾਰੀ ਬਖਸ਼ਿਸ਼ ਕੀਤੀ ਸੀ। ਇਸ ਕਰਕੇ ਰਿਸ਼ਤੇ ਨਾਤਿਆਂ ਤੋਂ ਪਰੇ ਹੈ ਗੁਰੂ ਨਾਨਕ ਦੀ ਜੋਤ ਦੇ ਮਾਲਕ ਬਣਨਾ। ਜਦੋਂ ਗੋਇੰਦਵਾਲ ਸਾਹਿਬ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਆਪਣਾ ਸਰੀਰ ਤਿਆਗਦੇ ਨੇ ਤੇ ਦਸਵਾਂ ਕੀਤਾ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਦਾ ਹੁੰਦਾ ਹੈ। ਬਾਬਾ ਬੁੱਢਾ ਸਾਹਿਬ ਤੇ ਭਾਈ ਗੁਰਦਾਸ ਸਾਹਿਬ ਨੂੰ ਉਸ ਗੱਲ ਦਾ ਪੱਕਾ ਪਤਾ ਸੀ ਵੀ ਪ੍ਰਿਥੀ ਚੰਦ ਲੜਾਈ ਜ਼ਰੂਰ ਕਰੇਗਾ। ਇਸ ਕਰਕੇ ਦੋ ਪੱਗਾਂ ਬਾਬਾ ਬੁੱਢਾ ਸਾਹਿਬ ਨੇ ਬੰਨ੍ਹੀਆਂ।
ਇੱਕ ਵੱਡੇ ਪੁੱਤਰ ਦੇ ਹੋਣ ਦੇ ਨਾਤੇ ਇੱਕ ਪੱਗ ਪ੍ਰਿਥੀ ਚੰਦ ਦੇ ਬੰਨ੍ਹ ਦਿੱਤੀ, ਪਰ ਜਿਹੜੀ ਗੁਰਤਾ ਗੱਦੀ ਦੀ ਪੱਗ ਸੀ ਉਹ ਗੁਰੂ ਅਰਜਨ ਸਾਹਿਬ ਪਾਤਸ਼ਾਹ ਲਈ ਆਈ। ਇਤਿਹਾਸਕਾਰ ਲਿਖਦੇ ਨੇ ਕਿ ਮਰਨੇ ਦੀ ਪੱਗ ਪਿਰਥੀਏ ਬੱਧੀ, ਗੁਰਿਆਈ ਗੁਰ ਅਰਜਨ ਲੱਧੀ। ਪਰ ਜਦੋਂ ਬਾਬਾ ਬੁੱਢਾ ਸਾਹਿਬ ਗੁਰਤਾ ਗੱਦੀ ਦੀ ਪੱਗ ਗੁਰੂ ਅਰਜਨ ਸਾਹਿਬ ਨੂੰ ਬੰਨ੍ਹਣ ਲੱਗੇ ਨਾ, ਤੇ ਪ੍ਰਿਥੀ ਚੰਦ ਨੇ ਝਪਟ ਮਾਰ ਕੇ ਉਹ ਪੱਗ ਖੋਹ ਲਈ ਸੀ, ਬੰਨ੍ਹਣ ਨਹੀਂ ਸੀ ਦਿੱਤੀ। ਮੈਂ ਵੱਡਾ ਹਾਂ, ਇਸ ਕਰਕੇ ਇਸ ਗੁਰਿਆਈ ਵਾਲੀ ਪੱਗ ਤੇ ਵੀ ਹੱਕ ਮੇਰਾ ਬਣਦਾ ਹੈ। ਤੇ ਬਾਬਾ ਬੁੱਢਾ ਸਾਹਿਬ ਨੇ ਕਿਹਾ ਸੀ, ਪ੍ਰਿਥੀ ਚੰਦ, ਇਹੀ ਤਾਂ ਤੂੰ ਗਲਤੀ ਕੀਤੀ ਹੈ, ਆਪਣੇ ਆਪ ਨੂੰ ਵੱਡਾ ਵੀ ਮੰਨਦਾ ਰਿਹਾ ਤੇ ਹੱਕ ਵੀ ਜਾਣਦਾ ਰਿਹਾ। ਜਿਹੜੀ ਗੁਰੂ ਨਾਨਕ ਦੇ ਘਰ ਦੀ ਵਡਿਆਈ ਹੈ ਨਾ, ਇਹ ਸੇਵਾ ਤੇ ਘਾਲਣਾ ਤੇ ਨਿਮਰਤਾ ਨਾਲ ਮਿਲਦੀ ਹੈ, ਇਹ ਹੱਕ ਜਤਾਇਆਂ ਨਹੀਂ ਮਿਲਦੀ ਹੁੰਦੀ, ਵੱਡਿਆਂ ਬਣਿਆਂ ਨਹੀਂ ਮਿਲਦੀ ਹੁੰਦੀ। ਗੁਰੂ ਅਰਜਨ ਸਾਹਿਬ ਨੇ ਘਾਲ ਕਮਾਈ, ਸੇਵਾ ਕੀਤੀ ਹੈ। ਤੂੰ ਲੈ ਜਾ ਪੱਗ, ਪੱਗ ਬੰਨ੍ਹ ਕੇ ਕੋਈ ਗੁਰੂ ਥੋੜ੍ਹਾ ਬਣਦਾ ਹੁੰਦਾ ਹੈ। ਗੁਰੂ ਅਰਜਨ ਸਾਹਿਬ ਉਦੋਂ ਹੀ ਗੁਰੂ ਬਣ ਗਏ ਜਦੋਂ ਗੁਰੂ ਰਾਮਦਾਸ ਨੇ ਚਾਰ ਪਰਕਰਮਾ ਕਰਕੇ ਇਹਨਾਂ ਨੂੰ ਮੱਥਾ ਟੇਕ ਦਿੱਤਾ ਸੀ, ਤੂੰ ਲੈ ਜਾ ਪੱਗ। ਗੁਰਮੁਖੋ, ਜਾਂਦਾ ਧਮਕੀ ਦੇ ਗਿਆ ਸੀ। ਅੱਜ ਧੱਕੇ ਨਾਲ ਗੁਰਿਆਈ ਵਾਲੀ ਪੱਗ ਲੈ ਕੇ ਚੱਲੇ ਆਂ, ਸਰਕਾਰੀ ਦਰਬਾਰੇ ਜਾਵਾਂਗਾ, ਤਾਕਤ ਲਿਆਵਾਂਗਾ, ਧੱਕੇ ਨਾਲ ਗੁਰੂ ਵੀ ਬਣ ਕੇ ਦਿਖਾਵਾਂਗਾ। ਇਹ ਕਹਿ ਗਿਆ ਸੀ। ਗੁਰੂ ਅਰਜਨ ਸਾਹਿਬ ਪਾਤਸ਼ਾਹ ਕੁਛ ਨਹੀਂ ਸਨ ਬੋਲੇ, ਇੱਕ ਬਚਨ ਵੀ ਪਾਤਸ਼ਾਹ ਨੇ ਨਹੀਂ ਬੋਲਿਆ। ਹੁਣ ਇੱਕ ਪਾਸੇ ਪ੍ਰਿਥੀ ਚੰਦ ਭਰੇ ਦਰਬਾਰ ਵਿੱਚ ਰੌਲਾ ਪਾਉਂਦਾ ਹੈ, ਬੁਰਾ ਬੋਲਦਾ ਹੈ, ਦੂਜੇ ਪਾਸੇ ਗੁਰੂ ਅਰਜਨ ਸਾਹਿਬ ਬਿਲਕੁਲ ਸ਼ਾਂਤ ਰਹਿੰਦੇ ਨੇ। ਸੰਗਤਾਂ ਨੂੰ ਪਤਾ ਲੱਗਿਆ ਸੀ, ਲੱਗ ਹੀ ਗਿਆ ਕਿ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਕਿਸ ਅੰਦਰ ਬਿਰਾਜਮਾਨ ਹੋਏ ਨੇ। ਪ੍ਰਿਥੀ ਚੰਦ ਲਾਹੌਰ ਜਾਂਦਾ ਹੈ। ਉੱਥੋਂ ਦਾ ਫੌਜਦਾਰ ਸੀ ਸੁਲਹੀ ਖਾਨ। ਸੁਲਹੀ ਖਾਨ ਨੂੰ ਕਹਿੰਦਾ ਹੈ, ਹੱਕ ਮੇਰਾ ਬਣਦਾ ਸੀ, ਤੂੰ ਮੇਰੀ ਮਦਦ ਕਰ, ਕਿਉਂਕਿ ਸਾਰਾ ਅੰਮ੍ਰਿਤਸਰ ਦਾ ਏਰੀਆ ਲਾਹੌਰ ਦੇ ਅਧੀਨ ਆਉਂਦਾ ਸੀ। ਤੂੰ ਮੈਨੂੰ ਗੁਰੂ ਬਣਵਾ ਤੇ ਮੈਂ ਤੈਨੂੰ ਗੁਰੂ ਘਰ ਵਿੱਚੋਂ ਸਰਪਾਓ ਵੀ ਦੇਵਾਂਗਾ ਤੇ ਜੋ ਕੁਛ ਮੰਗੇਗਾ ਸਭ ਕੁਛ ਮਿਲੇਗਾ। ਸੁਲਹੀ ਖਾਨ ਗੁਰਮੁਖੋ ਫੌਜਾਂ ਲੈ ਕੇ ਆਉਂਦਾ ਹੈ। ਰਸਤੇ ਦੇ ਵਿੱਚ ਪਿੰਡ ਹੇਅਰ ਪ੍ਰਿਥੀ ਚੰਦ ਨੇ ਆਵੇ ਲਾਏ ਹੋਏ ਸੀ ਇੱਟਾਂ ਦੇ, ਕਿਉਂਕਿ ਨਵਾਂ ਇੱਦਾਂ ਅਸਥਾਨ ਬਣਾ ਰਿਹਾ ਸੀ।
ਗੁਰੂ ਹਰਮੰਦਰ ਸਾਹਿਬ ਦੇ ਨਕਲ ਦੇ ਉੱਪਰ। ਸੁਲਹੀ ਖਾਨ ਨੂੰ ਸਵੇਰ ਵੇਲੇ ਆਵੇ ਦਿਖਾਉਣ ਲੈਣ ਚਲਾ ਗਿਆ। ਸਣੇ ਘੋੜੇ ਉਹਦਾ ਜਿਹੜਾ ਘੋੜਾ ਸੀ ਉਹ ਆਵਿਆਂ ਤੇ ਚੜ੍ਹ ਗਿਆ, ਤ੍ਰਿਪਕ ਗਿਆ। ਸੁਲਹੀ ਖਾਨ ਜਿਉਂਦੇ ਜੀ ਘੋੜੇ ਸਮੇਤ ਅੱਗ ਵਿੱਚ ਡਿੱਗਿਆ ਤੇ ਮਰ ਗਿਆ। ਸੁਲਹੀ ਖਾਨ ਦਾ ਭਤੀਜਾ ਸੀ ਸੁਲਭੀ ਖਾਨ, ਉਹਦੇ ਕੋਲੇ ਪਹੁੰਚਿਆ, ਤੇਰੇ ਚਾਚੇ ਨੂੰ ਛੋਟੇ ਭਰਾ ਅਰਜਨ ਦੇਵ ਨੇ ਛੱਡ ਸ਼ਾਦੀਨ ਕਰਾਮਾਤ ਨਾਲ ਮਾਰਿਆ, ਤੂੰ ਚੱਲ ਚਾਚੇ ਦਾ ਬਦਲਾ ਲੈ, ਨਾਲੇ ਮੇਰਾ ਪੂਰਾ ਕਰ। ਗੁਰਮੁਖੋ ਵੀ ਚੜ੍ਹ ਕੇ ਆਇਆ, ਮੈਂ ਗੁਰੂ ਬਣਨਾ। ਰਸਤੇ ਦੇ ਵਿੱਚ ਪਹੁੰਚਦਿਆਂ ਪਹੁੰਚਦਿਆਂ ਸੁਲਹੀ ਖਾਨ ਦੇ ਕੁਝ ਪੁਰਾਣੇ ਸਿਪਾਹੀ ਸਨ ਜਿਹੜੇ ਉਹਨਾਂ ਨੂੰ ਤਨਖਾਹ ਨਹੀਂ ਸੀ ਮਿਲੀ। ਉਹਨਾਂ ਦੇਖਿਆ ਵੀ ਚਾਚੇ ਦੀ ਥਾਂ ਤੇ ਭਤੀਜਾ ਬਣ ਗਿਆ, ਹੁਣ ਇਹਦੇ ਕੋਲ ਤਨਖਾਹ ਮੰਗਦੇ ਆ। ਉਹਨਾਂ ਨੇ ਘੇਰ ਲਿਆ। ਜਦੋਂ ਘੇਰਿਆ, ਉਹਨਾਂ ਕਿਹਾ ਤਨਖਾਹ ਦੇ, ਆਪਦੇ ਚਾਚੇ ਦੀ ਥਾਂ ਉੱਤੇ ਹੁਣ ਤੂੰ ਜ਼ਿੰਮੇਵਾਰੀ ਫੌਜਦਾਰ ਬਣਿਆ। ਉਹਨਾਂ ਕਿਹਾ ਮੈਨੂੰ ਜਾਣ ਦਿਓ, ਮੈਂ ਅੱਗੇ ਜਾ ਕੇ ਜਿੱਤ ਜਿੱਤਣੀ ਹੈ ਤਾਂ ਤੁਹਾਨੂੰ ਆਉਂਦਿਆਂ ਹੋਇਆਂ ਮਿਲਾਂਗਾ। ਉਹਨਾਂ ਨੇ ਕਿਹਾ ਬਿਲਕੁਲ ਨਹੀਂ। ਉੱਥੇ ਲੜਾਈ ਹੋ ਗਈ ਪਠਾਣਾਂ ਦੇ ਨਾਲ। ਉਹਨਾਂ ਫੌਜੀ ਪਠਾਣਾਂ ਨਾਲ ਲੜਾਈ ਹੋ ਗਈ, ਉਹਨਾਂ ਨੇ ਸੁਲਭੀ ਖਾਨ ਦਾ ਸਿਰ ਵੱਢ ਦਿੱਤਾ, ਪਹੁੰਚ ਉਹ ਵੀ ਨਹੀਂ ਸਕਿਆ। ਇਹ ਹਮਲੇ ਪ੍ਰਿਥੀ ਚੰਦ ਨੇ ਗੁਰੂ ਬਣਨ ਵਾਸਤੇ ਕੀਤੇ। ਜਦੋਂ ਇੱਧਰ ਘਰ ਦੇ ਵਿੱਚ ਜਿਹੜਾ ਮਾਹੌਲ ਬਣਦਾ ਹੈ, ਇੱਕ ਪਾਸੇ ਪ੍ਰਿਥੀ ਚੰਦ ਗੁਰੂ ਅਰਜਨ ਸਾਹਿਬ ਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ ਘੜਦਾ ਹੈ, ਦੂਜੇ ਪਾਸੇ ਪ੍ਰਿਥੀ ਚੰਦ ਦੀ ਘਰ ਵਾਲੀ ਹੈ, ਉਹਦਾ ਨਾਮ ਹੈ ਬੀਬੀ ਕਰਮੋ। ਇਹ ਕਰਮੋ ਵੀ ਘੱਟ ਨਹੀਂ ਹੈ ਪ੍ਰਿਥੀ ਚੰਦ ਤੋਂ। ਗੁਰੂ ਅਰਜਨ ਸਾਹਿਬ ਪਾਤਸ਼ਾਹ ਤੇ ਪ੍ਰਿਥੀ ਚੰਦ ਦਾ ਘਰ ਗੁਰਮੁਖੋ ਬਿਲਕੁਲ ਨਾਲ ਨਾਲ ਸੀ। ਅਕਸਰ ਆਮ ਹੁੰਦਾ ਸੀ ਪੁਰਾਣੇ ਸਮੇਂ 'ਚ, ਦੋ ਭਰਾ ਘਰ ਇਕੱਠਾ ਬਣਾ ਲੈਂਦੇ ਸੀ, ਕੰਧ ਸੀ ਵਿਚਕਾਰ। ਬੀਬੀ ਕਰਮੋ ਜਿਹੜੀ ਹੈ ਇੱਕ ਦਿਨ ਛੱਤ ਦੇ ਉੱਤੇ ਖੜੋਤੀ ਹੈ ਤੇ ਮਾਤਾ ਗੰਗਾ ਨੇ ਆਪਣੇ ਕੇਸ ਹਰੇ ਕੀਤੇ ਨੇ, ਭਾਵ ਕਿ ਇਸ਼ਨਾਨ ਕੀਤਾ, ਕੇਸੀ ਇਸ਼ਨਾਨ। ਕੇਸਾਂ ਨੂੰ ਇਦਾਂ ਸੁਕਾਉਣ ਦੇ ਲਈ ਮਾਤਾ ਗੰਗਾ ਕੋਠੇ ਤੇ ਚੜ੍ਹ ਗਏ। ਜਿਹੜੇ ਮਾਤਾ ਗੰਗਾ ਦੇ ਕੇਸਾਂ ਦੇ ਪਾਣੀ ਦੇ ਛਿੱਟੇ ਸਨ, ਉਹ ਕਰਮੋਂ ਦੇ ਉੱਪਰ ਪੈ ਗਏ। ਇੱਦਾਂ ਖੜੀ ਦੇ ਉਹਨੇ ਤਾਨਾ ਮਾਰਿਆ, ਕਹਿਣ ਲੱਗੀ ਤੇਰੇ ਘਰ ਤਾਂ ਔਲਾਦ ਕੋਈ ਨਹੀਂ, ਕਿਉਂਕਿ ਗੁਰੂ ਅਰਜਨ ਸਾਹਿਬ ਪਾਤਸ਼ਾਹ ਦੇ ਵਿਆਹ ਨੂੰ 14 ਸਾਲ ਹੋ ਚੁੱਕੇ ਸਨ।
ਔਲਾਦ ਨਹੀਂ ਸੀ ਘਰ ਦੇ ਵਿੱਚ ਅਜੇ ਤੱਕ। ਤੇਰੇ ਘਰ ਤੇ ਔਲਾਦ ਕੋਈ ਨਹੀਂ, ਤੂੰ ਅਭਾਗੀ ਹੈ ਤੇ ਆਪਣੇ ਤਨ ਦੇ ਕੇਸਾਂ ਦੇ ਛਿੱਟੇ ਮੇਰੇ ਤੇ ਪਾ ਕੇ ਮੇਰੀ ਜੜ ਵੀ ਸੁਕਾਉਣੀ ਹੈ। ਗੁਰਮੁਖੋ, ਸੁਣਨਾ ਪਿਆ। ਗੁਰੂ ਅਰਜਨ ਸਾਹਿਬ ਦੇ ਮਹਿਲ ਮਾਤਾ ਗੰਗਾ ਨੂੰ ਇਹ ਤਾਨੇ ਸੁਣਨੇ ਪਏ ਕਿ ਤੇਰੇ ਘਰ ਔਲਾਦ ਨਹੀਂ ਹੈ, ਆਪਣੇ ਕੇਸਾਂ ਦਾ ਪਾਣੀ ਤੂੰ ਮੇਰੇ ਉੱਤੇ ਪਾ ਰਹੀ ਹੈ, ਤੂੰ ਮੇਰਾ ਵੀ ਸੁਕਾਉਣਾ ਚਾਹੁੰਦੀ ਹੈ ਘਰ। ਮਾਤਾ ਗੰਗਾ ਚੁੱਪ ਰਹੀ। ਪ੍ਰਿਥੀ ਚੰਦ ਘਰ ਆਇਆ, ਉਹਨੇ ਗੱਲਾਂ ਬਾਤਾਂ ਸੁਣਾਈਆਂ। ਦੂਜੇ ਪਾਸੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਘਰ ਆਏ। ਮਾਤਾ ਗੰਗਾ ਨੇ ਸਭ ਕੁਝ ਦੱਸਿਆ। ਅੱਜ ਹੁਣ ਤੇ ਸ਼ਰੀਕਾਂ ਦੇ ਘਰੋਂ ਵੀ ਸਾਨੂੰ ਤਾਨੇ ਸੁਣਨੇ ਪੈ ਰਹੇ ਹੈ ਕਿ ਸਾਡੇ ਔਲਾਦ ਨਹੀਂ ਹੈ। ਗੁਰਮੁਖੋ, ਪ੍ਰਿਥੀ ਚੰਦ ਦੀ ਘਰ ਵਾਲੀ ਬੀਬੀ ਕਰਮੋ ਸਦਾ ਟਕੋਰਾਂ ਕਰਦੀ ਸੀ, ਸਦਾ ਪ੍ਰਿਥੀ ਚੰਦ ਨੂੰ ਇਹ ਤਾਨੇ ਦਿੰਦੀ ਸੀ, ਜੇ ਤੁਸੀਂ ਵੀ ਗੁਰੂ ਪਿਤਾ ਗੁਰੂ ਰਾਮਦਾਸ ਦੇ ਬਚਨ ਮੰਨੇ ਹੁੰਦੇ, ਅੱਜ ਗੰਗਾ ਦੀ ਥਾਂ ਉੱਤੇ ਜਗਤ ਮਾਤਾ ਮੈਂ ਬਣ ਕੇ ਬੈਠਦੀ, ਤੁਸੀਂ ਗੁਰੂ ਬਣ ਕੇ ਬੈਠਦੇ। ਉਹਨੂੰ ਆਪਣਾ ਦੁੱਖ ਸੀ। ਪ੍ਰਿਥੀ ਚੰਦ ਇੱਕ ਬਚਨ ਜਦੋਂ ਉਹਦੀ ਘਰਵਾਲੀ ਨੇ ਤਾਨਾ ਮਾਰਨਾ ਸਦਾ ਕਹਿੰਦਾ ਸੀ, ਬੰਸਾਵਲੀ ਨਾਮੇ ਦੇ ਕਰਤੇ ਨੇ ਉਹ ਬਚਨ ਲਿਖੇ ਨੇ, ਕਰਮੋ ਤੂੰ ਫਿਕਰ ਨਾ ਕਰ, ਦੇਖ ਆਪਣੇ ਘਰ ਤਾਂ ਪਰਮਾਤਮਾ ਨੇ ਪੁੱਤਰ ਬਖਸ਼ਿਆ, ਉਹਦਾ ਪੁੱਤਰ ਸੀ ਮਿਹਰਬਾਨ, ਗੁਰੂ ਅਰਜਨ ਸਾਹਿਬ ਪਿਆਰ ਬੜਾ ਕਰਦੇ ਸਨ ਉਹਨੂੰ। ਪਰ ਪ੍ਰਿਥੀ ਚੰਦ ਕਹਿੰਦਾ ਸੀ, ਦੇਖ ਕਰਮੋ, ਮੈਂ ਗੁਰੂ ਨਹੀਂ ਬਣ ਸਕਿਆ, ਪਰ ਅਰਜਨ ਦੇਵ ਦੇ ਘਰ ਨਾ ਧੀ ਹੈ ਨਾ ਪੁੱਤਰ ਹੈ, ਕੁਛ ਹੈ ਹੀ ਨਹੀਂ ਹੈ। ਇਹਨਾਂ ਨੇ ਜੋ ਕੁਛ ਵੀ ਬਣਾਇਆ ਹੈ, ਜੋ ਕੁਛ ਵੀ ਬਣਾ ਰਹੇ ਨੇ, ਅਖੀਰ ਨੂੰ ਸਾਨੂੰ ਤੇ ਮਿਲ ਜਾਣਾ ਹੈ, ਕਿਉਂਕਿ ਸਾਡਾ ਪੁੱਤਰ ਹੀ ਬਣੇਗਾ ਗੁਰੂ ਤੇ ਇਹਨਾਂ ਦੇ ਘਰ ਤੇ ਔਲਾਦ ਕੋਈ ਨਹੀਂ। ਇਹ ਬਚਨ ਕਹਿੰਦਾ ਸੀ, ਨਾ ਉਹਨਾਂ ਦੇ ਘਰ ਧੀ ਨਾ ਪੁੱਤ, ਨਾ ਸਾਕ ਨਾ ਸੈਣਾ, ਜੋ ਉਹਨਾਂ ਦੇ ਕੋਲ ਹੈ ਸੋ ਅਸਾਂ ਹੈ ਲੈਣਾ। ਸਾਡੇ ਕੋਲ ਹੀ ਤੇ ਆ ਜਾਣਾ, ਉਹਨਾਂ ਕੋਲ ਤੇ ਧੀ ਪੁੱਤ ਹੀ ਕੋਈ ਨਹੀਂ। ਇਹ ਬਚਨ ਪ੍ਰਿਥੀ ਚੰਦ ਦੇ ਘਰ ਵਿੱਚ ਕੰਮ ਕਰਨ ਵਾਲੀ ਨੌਕਰਾਨੀ ਨੇ ਮਾਤਾ ਗੰਗਾ ਨੂੰ ਦੱਸਿਆ ਕਿ ਮਾਤਾ ਗੰਗਾ, ਤੁਹਾਡੇ ਸ਼ਰੀਕ ਤਾਂ ਜਿਹੜੇ ਨੇ ਇਦਾਂ ਦੀਆਂ ਗੱਲਾਂ ਕਰਦੇ ਨੇ ਵੀ ਤੁਹਾਡੇ ਘਰ ਔਲਾਦ ਹੀ ਕੋਈ ਨਹੀਂ ਹੋਣੀ, ਤੁਸੀਂ ਬੇਔਲਾਦੇ ਚਲੇ ਜਾਣਾ, ਤੁਹਾਡਾ ਸਭ ਕੁਝ ਉਹਨਾਂ ਨੂੰ ਮਿਲ ਜਾਣਾ। ਮੈਂ ਆਪ ਆਪਣੇ ਕੰਨੀ ਸੁਣਿਆ।
ਗੁਰਮੁਖੋ, ਸ਼ਾਮ ਨੂੰ ਗੁਰੂ ਅਰਜਨ ਸਾਹਿਬ ਪਾਤਸ਼ਾਹ ਆਏ। ਮਾਤਾ ਗੰਗਾ ਨੇ ਸਾਰੀ ਕਹਾਣੀ ਬਿਆਨ ਕੀਤੀ, ਨਾਲ ਕਿਹਾ, ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਜੋਤ ਤੁਹਾਡੇ ਅੰਦਰ ਹੈ, ਹੁਣ ਸ਼ਰੀਕਾਂ ਦੇ ਤਾਨੇ ਨਹੀਂ ਸੁਣੇ ਜਾਂਦੇ, ਕਿਰਪਾ ਕਰੋ ਸਾਡੀ ਝੋਲੀ ਵੀ ਔਲਾਦ ਦੀ ਦਾਤ ਪਾਓ। ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਦੋ ਬਚਨ ਕਹੇ ਸਨ, ਗੰਗਾ, ਗੁਰੂ ਨਾਨਕ ਦੇ ਘਰ ਅਰਦਾਸ ਕਰੋ, ਅਰਦਾਸ ਵਿੱਚੋਂ ਦਾਤਾਂ ਮਿਲਦੀਆਂ ਨੇ, ਸੇਵਾ ਤੇ ਸਿਮਰਨ ਦੇ ਵਿੱਚੋਂ ਹੀ ਦਾਤਾਂ ਮਿਲਦੀਆਂ ਨੇ। ਗੁਰੂ ਨਾਨਕ ਦੇ ਘਰ ਦਾ ਅਨੰਨ ਸਿੱਖ ਹੈ ਬਾਬਾ ਬੁੱਢਾ, ਤੁਸੀਂ ਉਹਨਾਂ ਨੂੰ ਕਹੋ, ਉਹ ਅਰਦਾਸ ਕਰਨਗੇ। ਗੁਰਮੁਖੋ, ਸਿੱਖ ਦੇ ਕੋਲ ਤਾਂ ਇੱਕੋ ਹੀ ਤਾਕਤ ਹੈ ਨਾ ਅਰਦਾਸ ਦੀ। ਸਿੱਖ ਨੂੰ ਜੋ ਕੁਝ ਮਿਲਣਾ ਨਾ, ਉਹ ਅਰਦਾਸ ਵਿੱਚੋਂ ਹੀ ਮਿਲਣਾ ਹੈ। ਇਹ ਬਹੁਤ ਵੱਡੀ ਸਿੱਖਿਆ ਹੈ। ਬਾਬਾ ਬੁੱਢਾ ਸਾਹਿਬ ਉਸ ਸਮੇਂ ਰਮਦਾਸ ਰਹਿੰਦੇ ਸਨ, ਕਿਉਂਕਿ ਉੱਥੇ ਗੁਰੂ ਘਰ ਦੇ ਖੇਤ ਸੀ ਤੇ ਬਾਬਾ ਬੁੱਢਾ ਗੁਰਮੁਖੋ ਕਿਸਾਨ ਦੇ ਪੁੱਤਰ ਸਨ, ਇਸ ਕਰਕੇ ਖੇਤ ਸੰਭਾਲਦੇ ਸੀ, ਗੁਰੂ ਘਰ ਦੇ ਖੇਤ ਸੰਭਾਲਦੇ ਸਨ। ਮਾਤਾ ਗੰਗਾ ਨਾਲ ਇੱਕ ਨੌਕਰਾਣੀ ਨੂੰ ਲਿਆ, ਆਪ ਆਪਣੇ ਹੱਥੀਂ ਪ੍ਰਸ਼ਾਦਾ ਤਿਆਰ ਕੀਤਾ। ਅੱਜ ਨਾ ਜਿੱਥੇ ਜਿੱਥੇ ਵੀ ਗੁਰੂ ਹਰਗੋਬਿੰਦ ਸਾਹਿਬ ਦਾ ਗੁਰਪੁਰਬ ਮਨਾਇਆ ਜਾ ਰਿਹਾ, ਪ੍ਰਕਾਸ਼ ਪੁਰਬ, ਤੇ ਸਾਰੀਆਂ ਥਾਵਾਂ ਤੇ ਇਦਾਂ ਲੰਗਰ ਮਿੱਸੇ ਪ੍ਰਸ਼ਾਦੇ ਬਣਦੇ ਨੇ ਸਾਰੇ। ਮੈਂ ਕਹਿੰਦਾ ਉਹਨਾਂ ਇੱਕ ਦਿਨ ਹੀ ਕਿਉਂ ਬਣਦੇ ਆ? ਇੱਕ ਦਿਨ ਸਿੱਖ ਮਿੱਸੇ ਪ੍ਰਸ਼ਾਦੇ ਘਰੋਂ ਬਣਾ ਬਣਾ ਕੇ, ਹੱਥਾਂ ਨਾਲ ਬਣਾ ਬਣਾ ਲਿਆਉਂਦੇ ਆ। ਕਿਉਂ ਨਾ ਇਹ ਆਦਤ ਆਪਾਂ ਸਦਾ ਹੀ ਪਾ ਲਈਏ ਵੀ ਗੁਰੂ ਕੇ ਲੰਗਰ ਦੀ ਜਿਹੜੀ ਸੇਵਾ ਹੈ ਭਾਈ, ਅਸੀਂ ਆਪ ਹੀ ਕਰਿਆ ਕਰਾਂਗੇ ਸਦਾ। ਕਿਉਂ ਸਾਨੂੰ ਮਜ਼ਦੂਰ ਬੁਲਾਉਣੇ ਪੈਂਦੇ, ਦਿਹਾੜੀਦਾਰ ਮਜ਼ਦੂਰ ਬੁਲਾਉਣੇ ਪੈਂਦੇ ਆ? ਇੱਕ ਦਿਨ ਹੀ ਕਿਉਂ? ਸਦਾ ਹੀ ਸਿੱਖ ਲੰਗਰ ਪਾਣੀ ਦੀ ਸੇਵਾ ਆਪ ਹੀ ਸੰਭਾਲਣਾ। ਮਾਤਾ ਗੰਗਾ ਨੇ ਆਪਣੇ ਹੱਥੀਂ ਗੁਰਮੁਖੋ ਪ੍ਰਸ਼ਾਦੇ ਤਿਆਰ ਕੀਤੇ, ਮੱਖਣ ਲਿਆ, ਗੰਢਾ ਲਿਆ, ਕਿਉਂਕਿ ਉਸ ਸਮੇਂ ਇਹੀ ਭੋਜਨ ਸੀ। ਜਾ ਕੇ ਚੱਲ ਪਏ ਬੀੜ ਬਾਬਾ ਬੁੱਢਾ ਸਾਹਿਬ ਦੇ ਵੱਲ। ਅੱਗੇ ਬਾਬਾ ਬੁੱਢਾ ਸਾਹਿਬ ਕਹਿੰਦੇ ਝੋਨੇ ਦੀ ਫਸਲ ਹਰੀ ਭਰੀ ਲਹਿਲਹਾ ਰਹੀ ਸੀ। ਉਸ ਸਮੇਂ ਨਦੀਨ ਕੱਢਣ ਦਾ ਕੰਮ ਚੱਲ ਰਿਹਾ ਸੀ। ਰਥ ਰੁਕਿਆ। ਬਾਬਾ ਬੁੱਢਾ ਸਾਹਿਬ ਨੇ ਦੂਰੋਂ ਦੇਖਿਆ, ਕੌਣ ਹੈ? ਸਿੱਖਾਂ ਨੇ ਕਿਹਾ, ਬਾਬਾ ਜੀ, ਮਾਤਾ ਗੰਗਾ ਜੀ ਆ ਰਹੇ ਨੇ। ਗੁਰਮੁਖੋ, ਸਿਰ ਦੇ ਉੱਪਰ ਇਦਾਂ ਜਿਹੜਾ ਸੀ ਉਹ ਪ੍ਰਸ਼ਾਦੇ ਰੱਖੇ।
ਖਾਲ ਦੀ ਵੱਟ ਤੁਰਦਿਆਂ ਤੁਰਦਿਆਂ ਇੱਧਰ ਜਦੋਂ ਬਾਬਾ ਬੁੱਢਾ ਸਾਹਿਬ ਨੇ ਦੇਖਿਆ ਤੇ ਅੱਗੇ ਨੂੰ ਚੱਲ ਪਏ। ਚੱਲਦਿਆਂ ਆਪ ਆਪਣੇ ਹੱਥਾਂ ਦੇ ਨਾਲ ਜਿਹੜਾ ਮਾਤਾ ਗੰਗਾ ਨੇ ਸਿਰ ਉੱਤੇ ਛਿੱਕੂ ਰੱਖਿਆ ਨਾ, ਪੁਰਾਣੇ ਸਮੇਂ ਛਿੱਕੂ ਹੁੰਦਾ ਸੀ ਉਹ, ਉਹਦੇ ਵਿੱਚ ਸਭ ਕੁਝ ਪ੍ਰਸ਼ਾਦੇ ਵੀ, ਦਾਲ ਗੋਸ਼ਤ ਸਭ ਕੁਝ ਉਹਦੇ ਵਿੱਚ ਹੀ ਪੈ ਜਾਂਦਾ ਸੀ ਇੱਦਾਂ। ਉਹ ਇਹ ਕਹਿ ਲਓ ਵੀ ਜਿਹੜਾ ਕਣਕ ਹੁੰਦੀ ਹੈ ਨਾ, ਉਹਦੇ ਝਾੜ ਦਾ ਬਣਿਆ ਹੁੰਦਾ ਹੈ ਉਹ। ਉਹ ਛਿੱਕੂ ਸੀ ਸਿਰ ਦੇ ਉੱਪਰ। ਪ੍ਰਸ਼ਾਦੇ ਲਾਏ, ਨਾਲ ਬਚਨ ਕਿਹਾ, ਮਾਤਾ ਤੁਸੀਂ ਇੱਧਰ ਨੂੰ? ਕਹਿਣ ਲੱਗੇ, ਬਾਬਾ ਜੀ ਤੁਹਾਡੇ ਦਰਸ਼ਨ ਕਰਨ ਵਾਸਤੇ ਆਏ ਆ, ਨਾਲ ਮੈਂ ਪ੍ਰਸ਼ਾਦਾ ਲੈ ਕੇ ਆਈ ਆ। ਤੇ ਬਾਬਾ ਬੁੱਢਾ ਸਾਹਿਬ ਨੇ ਕਿਹਾ ਸੀ, ਅੱਜ ਤੇ ਭੁੱਖ ਬੜੀ ਲੱਗੀ ਹੈ ਮਾਂ ਗੰਗਾ। ਸੱਚ ਗੱਲ ਇਹ ਹੈ ਕਿ ਪੁੱਤਰ ਦੀ ਭੁੱਖ ਮਾਂ ਹੀ ਜਾਣਦੀ ਹੈ। ਜਦੋਂ ਕਿ ਉਮਰ ਵਿੱਚ ਬਾਬਾ ਬੁੱਢਾ ਸਾਹਿਬ ਵੱਡੇ ਨੇ, ਪਰ ਗੁਰੂ ਕੇ ਮਹਿਲ ਨੇ, ਮਾਂ ਕਹਿ ਦਿੱਤਾ। ਇੱਦਾਂ ਕੋਲ ਬਿਠਾਇਆ, ਸਿੱਖ ਵੀ ਕੋਲ ਇੱਦਾਂ ਬੈਠੇ, ਇੱਦਾਂ ਪ੍ਰਸ਼ਾਦਾ ਮਾਤਾ ਨੇ ਵੰਡਣਾ ਸ਼ੁਰੂ ਕੀਤਾ, ਕਿਉਂਕਿ ਆਪ ਹੱਥੀਂ ਬਣਾ ਕੇ ਲਿਆਏ ਸਨ। ਅੱਜ ਸਾਡੇ ਵਿੱਚੋਂ ਇਹ ਬਿਰਤੀ ਖਤਮ ਹੋ ਗਈ ਹੈ। ਪੁਰਾਣਾ ਗੁਰਮੁਖੋ ਸਮਾਂ ਹੁੰਦਾ ਸੀ, ਜਦੋਂ ਵੀ ਕਦੇ ਸਿੱਖ ਦੇ ਘਰ ਵਿੱਚ ਕੋਈ ਦੁੱਖ ਆਉਣਾ, ਕੋਈ ਚਿੰਤਾ ਆਉਣੀ, ਕੋਈ ਅਰਦਾਸ ਕਰਵਾਉਣੀ, ਤੇ ਪੰਜ ਸਿੱਖਾਂ ਨੂੰ ਘਰ ਬੁਲਾ ਕੇ ਅਰਦਾਸ ਕਰਵਾਈ ਜਾਂਦੀ ਸੀ। ਇਹ ਰਵਾਇਤ ਸੀ ਸਾਡੀ ਵੀ ਪੰਜ ਸਿੱਖਾਂ ਨੂੰ ਬੁਲਾਓ, ਘਰੇ ਪ੍ਰਸ਼ਾਦਾ ਛਕਾਓ, ਫਿਰ ਅਰਦਾਸ ਕਰਾਓ। ਇਹ ਰਵਾਇਤ ਸੀ ਸਿੱਖ ਧਰਮ ਦੀ ਇਹ। ਪਰ ਅੱਜ ਕੱਲ੍ਹ ਤੇ ਸਮੱਸਿਆ ਇਹ ਹੋ ਗਈ ਵੀ ਘਰ ਦੀਆਂ ਖੁਦ ਦੇ ਪ੍ਰਸ਼ਾਦੇ ਨੌਕਰਾਣੀਆਂ ਬਣਾਉਂਦੀਆਂ, ਕਿੱਥੋਂ ਬਣਾਈਏ ਜੀ ਬਾਬਿਆਂ ਵਾਸਤੇ? ਸਮੱਸਿਆ ਹੀ ਹੋ ਗਈ ਨਾ। ਤੋ ਇੱਦਾਂ ਇਹ ਸਾਡੀ ਰਵਾਇਤ ਸੀ ਕਿ ਪੰਜ ਸਿੰਘ ਅਰਦਾਸ ਕਰਨ, ਪੰਜਾਂ ਸਿੱਖਾਂ ਵਿੱਚ ਗੁਰੂ ਪਾਤਸ਼ਾਹ ਬਿਰਾਜਮਾਨ ਨੇ। ਇੱਦਾਂ ਮੰਨਿਆ, ਇਹ ਭਰੋਸਾ ਸੀ ਸਿੱਖਾਂ ਦਾ। ਤੋ ਹੱਥੀਂ ਪ੍ਰਸ਼ਾਦਾ ਇੱਦਾਂ ਤਿਆਰ, ਨਾਲ ਪ੍ਰਸ਼ਾਦਾ ਛਕਦਿਆਂ ਛਕਦਿਆਂ ਇੱਦਾਂ ਗੰਢਾ ਰੱਖਿਆ ਹੱਥ ਪ੍ਰਸ਼ਾਦੇ ਦੇ ਉੱਪਰ, ਛਕਣ ਲੱਗੇ। ਬਾਬਾ ਬੁੱਢਾ ਸਾਹਿਬ ਨੂੰ ਖੁਸ਼ ਦੇਖਿਆ, ਪ੍ਰਸੰਨ ਦੇਖਿਆ ਇੱਦਾਂ, ਕਿਉਂਕਿ ਬਾਬਾ ਜੀ ਤਾਂ ਪ੍ਰਸੰਨ ਹੈ ਹੀ ਨੇ ਨਾ। ਅੱਜ ਜਗਤ ਮਾਤਾ, ਮਾਤਾ ਗੰਗਾ ਜੀ ਪ੍ਰਸ਼ਾਦਾ ਲੈ ਕੇ ਪਹੁੰਚੇ ਆ, ਪ੍ਰਸੰਨ ਹੀ ਸਨ। ਜਦੋਂ ਗੁਰੂ ਕੇ ਸਿੱਖ ਨੂੰ ਪ੍ਰਸੰਨ ਦੇਖਿਆ ਤੇ ਹੱਥ ਬੰਨ੍ਹ ਕੇ ਕਿਹਾ, ਬਾਬਾ ਜੀ, ਤੁਸੀਂ ਗੁਰੂ ਨਾਨਕ ਸਾਹਿਬ ਦੇ ਅਨੰਨ ਸਿੱਖ ਹੋ, ਤੁਹਾਨੂੰ ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਆਪਣੀ ਛਾਤੀ ਨਾਲ ਲਾ ਕੇ ਕਿਹਾ ਸੀ, ਬੁੱਢਿਆ, ਤੈਥੋਂ ਕਦੇ ਨਾ ਓਹਲੇ ਹੋਸਾਂ। ਤੁਸੀਂ ਕਿਰਪਾ ਕਰੋ, ਘਰ ਦੇ ਵਿੱਚ ਔਲਾਦ ਦੀ ਦਾਤ ਆਵੇ, ਗੁਰੂ ਨਾਨਕ ਸਾਹਿਬ ਦੇ ਅੱਗੇ ਅਰਦਾਸ ਕਰੋ। ਅਰਦਾਸ ਕਰਨ ਦੀ ਬੇਨਤੀ ਕੀਤੀ ਹੈ।
ਇੱਕ ਬਚਨ ਹੋਰ ਸਮਝੋ ਜੀ ਗੁਰਮੁਖੋ, ਸਿੱਖ ਦੀ ਅਰਦਾਸ ਗੁਰੂ ਅੱਗੇ ਹੈ ਜਾਂ ਪਰਮੇਸ਼ਰ ਅੱਗੇ ਹੈ? ਜਿਹੜੇ ਗੁਰੂ ਪਰਮੇਸ਼ਰ ਅੱਗੇ ਅਰਦਾਸ ਕਰਨੀ ਹੈ, ਉਹ ਕੌਣ ਨੇ? ਗੁਰ ਅਰਜਨ ਪ੍ਰਤੱਖ ਹਰ। ਪਰ ਜਿਸ ਗੁਰੂ ਪਰਮੇਸ਼ਰ ਅੱਗੇ ਅਰਦਾਸ ਕਰਨੀ ਹੈ ਨਾ, ਉਹ ਉਸੇ ਨੇ ਭੇਜਿਆ। ਕਿ ਗੁਰੂ ਅਰਜਨ ਸਾਹਿਬ ਪਾਤਸ਼ਾਹ ਨਹੀਂ ਸੀ ਇਦਾਂ ਕਹਿ ਸਕਦੇ? ਕਹਿ ਸਕਦੇ ਸਨ, ਪਰ ਗੁਰੂ ਨੇ ਵਡਿਆਈ ਆਪਣੇ ਸਿੱਖਾਂ ਨੂੰ ਦੇਣੀ ਹੁੰਦੀ ਹੈ। ਦਾਤਾਂ ਗੁਰੂ ਦੀਆਂ ਹੀ ਨੇ, ਪਰ ਵਡਿਆਈ ਸਿੱਖ ਨੂੰ ਦੇ ਦਿੱਤੀ। ਜਦੋਂ ਇਹਨਾਂ ਬਚਨ ਕਿਹਾ ਅਰਦਾਸ ਕਰੋ, ਇਤਿਹਾਸਕਾਰ ਕਹਿੰਦੇ ਨੇ ਕਿ ਇਦਾਂ ਹੱਥ ਦੇ ਉੱਤੇ ਗੰਢਾ ਰੱਖਿਆ ਸੀ, ਛਕਦੇ ਸਨ ਪ੍ਰਸ਼ਾਦਾ, ਇਦਾਂ ਮੁੱਕੀ ਮਾਰ ਕੇ ਸਾਈਡ ਸੁਪਾ ਕੇ ਆ, ਮਾਂ ਤੁਮਰੇ ਗ੍ਰਹਿ ਪ੍ਰਗਟੇਗਾ ਜੋਧਾ। ਪੁੱਤ ਤੇ ਸਾਰਿਆਂ ਦੇ ਆਉਂਦੇ ਨੇ, ਤੇਰੇ ਗ੍ਰਹਿ ਜੋਧਾ ਪੈਦਾ ਹੋਵੇਗਾ, ਆਮ ਪੁੱਤਰ ਨਹੀਂ ਆਏਗਾ। ਤੁਮਰੇ ਗ੍ਰਹਿ ਪ੍ਰਗਟੇਗਾ ਜੋਧਾ, ਕਿਨਹੂ ਬਲ ਗੁਣ ਕਿਨੂ ਨਾ ਸੋਧਾ। ਜਿਹਦੇ ਬਲ ਤੇ ਜਿਹਦੇ ਗੁਣਾਂ ਦਾ ਮੁਕਾਬਲਾ ਦੁਨੀਆ ਤੇ ਕੋਈ ਨਹੀਂ ਕਰੇਗਾ, ਐਸਾ ਮਹਾਬਲੀ ਯੋਧਾ ਪੈਦਾ ਹੋਵੇਗਾ। ਬਸ ਗੁਰਮੁਖੋ, ਏਡਾ ਬਚਨ ਬਾਬਾ ਬੁੱਢਾ ਸਾਹਿਬ ਨੇ ਕਿਹਾ। ਮਾਤ ਗੰਗਾ ਨੇ ਨੇਤਰ ਬੰਦ ਕਰਕੇ ਇਦਾਂ ਧੰਨਵਾਦ ਕੀਤਾ, ਸਿੱਖਾਂ ਦੀ ਸੇਵਾ ਕੀਤੀ ਤੇ ਵਾਪਸ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪਹੁੰਚੇ। ਸਿੱਖਾਂ ਨੂੰ ਵੀ ਪਤਾ ਲੱਗਿਆ ਕਿ ਅੱਜ ਮਾਤਾ ਗੰਗਾ ਜੀ ਗਏ ਸਨ ਬਾਬਾ ਬੁੱਢਾ ਸਾਹਿਬ ਦੇ ਕੋਲੇ, ਔਰ ਬਾਬਾ ਬੁੱਢਾ ਸਾਹਿਬ ਨੇ ਇਹ ਬਚਨ ਕੀਤੇ ਨੇ ਕਿ ਤੁਮਰੇ ਗ੍ਰਹਿ ਪ੍ਰਗਟੇਗਾ ਜੋਧਾ। ਸਿੱਖਾਂ ਨੇ ਸਾਰਿਆਂ ਨੇ ਭਰੋਸਾ ਕਰ ਲਿਆ, ਜੇ ਬਾਬਾ ਬੁੱਢਾ ਸਾਹਿਬ ਨੇ ਕਹਿ ਦਿੱਤਾ ਨਾ ਵੀ ਤੁਮਰੇ ਗ੍ਰਹਿ ਪ੍ਰਗਟੇਗਾ ਜੋਧਾ, ਤੇ ਗੁਰੂ ਅਰਜਨ ਸਾਹਿਬ ਦੇ ਘਰ ਪੁੱਤਰ ਦੀਆਂ ਦਾਤਾਂ ਆਉਣਗੀਆਂ। ਕਿਉਂ? ਕਿਉਂਕਿ ਬਾਬਾ ਬੁੱਢਾ ਸਾਹਿਬ ਦੀ ਰਸਨਾ ਉੱਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਬੋਲਦੇ ਨੇ। ਸਿੱਖਾਂ ਨੂੰ ਭਰੋਸਾ ਸੀ ਗੁਰਮੁਖ। ਇਹ ਅਰਦਾਸ ਹੈ ਬਸ। ਮੈਂ ਕਹਿੰਦਾ ਹੁੰਦਾ, ਜੋ ਕੁਛ ਮੰਗਣਾ ਸਿੱਖ ਦੇ ਕੋਲੇ ਤਰੀਕਾ ਇੱਕੋ ਹੈ, ਅਰਦਾਸ ਕਰੇ ਬਸ। ਸਿੱਖਾਂ ਨੇ ਖੁਸ਼ੀਆਂ ਮਨਾਈਆਂ, ਪਰ ਪ੍ਰਿਥੀ ਚੰਦ ਦੇ ਘਰ ਦੇ ਚੁੱਲ੍ਹੇ 'ਚ ਅੱਗ ਨਹੀਂ ਸੀ ਬਲੀ। ਜਾਣਦਾ ਉਹ ਵੀ ਹੈ ਕਿ ਜੋ ਬਾਬਾ ਬੁੱਢਾ ਸਾਹਿਬ ਬੋਲਣਗੇ ਉਹ ਸੱਤ ਹੋਏਗਾ। ਸਮਾਂ ਆਪਣੀ ਚਾਲ ਚੱਲਿਆ। ਪ੍ਰਿਥੀ ਚੰਦ ਦੀਆਂ ਇੱਧਰ ਇੱਕ ਘਟਨਾ ਇੱਕ ਹੋਰ ਵਾਪਰਦੀ ਹੈ। ਪੰਜਾਬ ਦੀ ਧਰਤੀ ਉੱਤੇ ਕਾਲ ਪੈ ਗਿਆ।
ਉਸ ਸਮੇਂ 1595 ਦੇ ਵਿੱਚ ਗੁਰਮੁਖੋ, ਉਸ ਸਮੇਂ ਪੰਜਾਬ 'ਚ ਕਾਲ ਪੈ ਗਿਆ ਪੂਰੇ, ਮੀਂਹ ਨਹੀਂ ਪਿਆ, ਫਸਲਾਂ ਨਹੀਂ ਹੋਈਆਂ, ਅਨਾਜ ਨਹੀਂ ਹੋਇਆ, ਲੋਕ ਸੰਗਤਾਂ ਸਭ ਭੁੱਖੇ ਮਰਨ ਲੱਗੇ। ਲੋਕ ਜਦੋਂ ਭੁੱਖੇ ਮਰਨ ਲੱਗੇ ਤੇ ਲੋਕ ਫਿਰ ਵਹਿਮਾਂ ਭਰਮਾਂ ਦੇ ਵਿੱਚ ਪੈ ਗਏ। ਕੋਈ ਟੂਣੇ ਟਾਮਣ ਤੇ ਪੈ ਗਿਆ, ਕੋਈ ਜਪ ਤਪ ਕਰਵਾਉਣ ਲੱਗ ਪਿਆ। ਤੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਫਿਰ ਭਾਈ ਗੁਰਦਾਸ ਸਾਹਿਬ ਨੂੰ ਬੁਲਾਇਆ ਕਿ ਇਹ ਤਾਂ ਉਸ ਪਰਮਾਤਮਾ ਦੀ ਰਜ਼ਾ ਹੈ, ਪਰ ਦੁਨਿਆਵੀ ਲੋਕ ਤਾਂ ਭਰਮ ਭੁਲੇਖੇ 'ਚ, ਪਖੰਡਾਂ 'ਚ ਪੈ ਰਹੇ ਨੇ। ਆਓ ਆਪਾਂ ਪਿੰਡ ਪਿੰਡ ਜਾ ਕੇ ਇੱਦਾਂ ਹੌਸਲਾ ਵੀ ਦਈਏ ਭਾਈ, ਦੁਨੀਆ ਦੇ ਲੋਕਾਂ ਦੇ ਦੁੱਖਾਂ ਨੂੰ ਵੀ ਵੰਡੀਏ ਤੇ ਗਿਆਨ ਵੀ ਵੰਡੀਏ ਵੀ ਇਹ ਪਰਮਾਤਮਾ ਦੀ ਰਜ਼ਾ ਹੈ, ਇਹਦੇ 'ਚ ਭਰਮ ਵਿੱਚ ਨਾ ਪਾਓ। ਗੁਰੂ ਅਰਜਨ ਸਾਹਿਬ ਪਾਤਸ਼ਾਹ ਇਹ ਚਾਹੁੰਦੇ ਸਨ ਵੀ ਅਸੀਂ ਦੂਰ ਦੂਰ ਤੱਕ ਜਾਣਾ ਹੈ, ਇਸ ਕਰਕੇ ਗੁਰਮੁਖੋ ਪਿੱਛੋਂ ਮਾਤਾ ਗੰਗਾ ਜੀ ਸੁਰੱਖਿਅਤ ਥਾਂ ਉੱਤੇ ਹੋਣ, ਕਿਉਂਕਿ ਗੁਆਂਢ ਵਿੱਚ ਬੀਬੀ ਕਰਮੋਂ ਬੈਠੀ ਹੈ, ਇਹ ਖਵਸ ਕੁਝ ਵੀ ਕਰ ਸਕਦੀ ਹੈ। ਦੇਖੋ ਨਾ, ਜਿਹੜੀ ਸਿਰ ਦੇ ਕੇਸਾਂ ਦੇ ਭਾਈ ਛਿੱਟੇ ਨਹੀਂ ਜਰ ਸਕਦੀ, ਉਹਨੇ ਕਿੱਥੇ ਜਲਣਾ ਵੀ ਇਹਦੇ ਘਰ ਵਿੱਚ ਪੁੱਤ ਪੈਦਾ ਹੋ ਜੇ। ਖਤਰਾ ਸੀ। ਜਿਹੜਾ ਪਿਰਥੀ ਚੰਦ ਲਾਹੌਰ ਦਰਬਾਰ ਦੇ ਵਿੱਚ ਆਪਣੇ ਭਰਾ ਨੂੰ ਮਾਰਨ ਦੇ ਲਈ ਫੌਜਾਂ ਚਾੜ੍ਹ ਕੇ ਯਤਨ ਕਰਦਾ ਲਿਆਉਣ ਦਾ, ਉਹਨੇ ਕਿੱਥੇ ਗੁਰਮੁਖੋ ਇਹ ਪ੍ਰਵਾਨ ਕਰਨਾ ਵੀ ਘਰ ਵਿੱਚ ਔਲਾਦ ਆ ਜਾਏ। ਉਹ ਤਾਂ ਸੁਪਨਾ ਹੀ ਪਾਲ ਕੇ ਬੈਠਾ ਵੀ ਜੋ ਇਹਨਾਂ ਦੇ ਕੋਲ ਹੈ ਸੋ ਅਸਾਂ ਹੈ ਲੈਣਾ। ਖਤਰਾ ਸੀ। ਪ੍ਰਿਥੀ ਚੰਦ ਕੁਝ ਵੀ ਕਰ ਸਕਦਾ ਸੀ, ਉਹਦੀ ਘਰਵਾਲੀ ਕੋਈ ਵੱਡੇ ਤੋਂ ਵੱਡਾ ਪਾਪ ਕਰ ਸਕਦੀ ਸੀ। ਇਸ ਕਰਕੇ ਗੁਰੂ ਅਰਜਨ ਸਾਹਿਬ ਨੇ ਕਿਹਾ, ਅਸੀਂ ਆਮ ਸੰਗਤਾਂ 'ਚ ਜਾਣਾ, ਕਾਲ ਪਿਆ ਹੋਇਆ, ਦੁੱਖ ਦਰਦ ਨੂੰ ਵੰਡਾਉਣ ਵਾਸਤੇ ਜਾਣਾ, ਪਰ ਉਸ ਤੋਂ ਪਹਿਲਾਂ ਮਾਤਾ ਗੰਗਾ ਨੇ ਜਿਹੜੇ ਉਹਨਾਂ ਨੂੰ ਸੁਰੱਖਿਅਤ ਥਾਂ ਉੱਤੇ ਰੱਖਣਾ ਜ਼ਰੂਰੀ ਸੀ। ਵਡਾਲੀ ਨਗਰ ਦੇ ਵਿੱਚ ਇੱਕ ਚੌਧਰੀ ਸੀ ਭਾਈ ਹੇਮਾ, ਗੁਰੂ ਕਾ ਸਿੱਖ ਸੀ ਭਾਈ ਹੇਮਾ। ਸਿੱਖਾਂ ਨਾਲ ਸਲਾਹ ਕੀਤੀ ਗਈ। ਉਹਨਾਂ ਕਹਾ, ਪਾਤਸ਼ਾਹ, ਜਦ ਤੱਕ ਪੁੱਤਰ ਔਲਾਦ ਘਰ ਵਿੱਚ ਆਉਂਦੀ ਨਹੀਂ ਔਰ ਸਾਂਭ ਸੰਭਾਲ ਦੇ ਨਾਲ ਵੱਡੀ ਨਹੀਂ ਹੋ ਜਾਂਦੀ, ਉਦੋਂ ਤੱਕ ਪਾਸੇ ਰਹਿਣਾ ਜ਼ਰੂਰੀ ਹੈ। ਗੁਰੂ ਅਰਜਨ ਸਾਹਿਬ ਨੇ ਭਾਈ ਹੇਮੇ ਨੂੰ ਹੁਕਮ ਕੀਤਾ ਗੁਰਮੁਖੋ, ਔਰ ਗੁਰੂ ਅਰਜਨ ਸਾਹਿਬ ਪਾਤਸ਼ਾਹ ਮਾਤਾ ਗੰਗਾ ਤੇ ਸਿੱਖਾਂ ਦੇ ਨਾਲ ਅੰਮ੍ਰਿਤਸਰ ਸਾਹਿਬ ਨੂੰ ਕੁਝ ਸਮੇਂ ਲਈ ਛੱਡ ਕੇ ਵਡਾਲੀ ਨਗਰ ਚਲੇ ਗਏ। ਭਾਈ ਹੇਮੇ ਦੀ ਹਵੇਲੀ ਵਿੱਚ ਗੁਰੂ ਪਾਤਸ਼ਾਹ ਨੇ ਆਪਣਾ ਟਿਕਾਣਾ ਕੀਤਾ।
ਔਰ ਉਸੇ ਭਾਈ ਹੇਮੇ ਦੀ ਹਵੇਲੀ ਦੇ ਵਿੱਚ ਹੀ ਫਿਰ ਅੱਜ ਦੇ ਦਿਨ 1595 ਈਸਵੀ ਨੂੰ ਅੰਮ੍ਰਿਤ ਵੇਲੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਅੰਮ੍ਰਿਤ ਵੇਲੇ ਦਾ ਦੀਵਾਨ ਸਜਾ ਕੇ ਬੈਠੇ ਨੇ। ਔਰ ਇੱਕ ਸਿੱਖ ਗਿਆ, ਸਿੱਖ ਨੇ ਜਾ ਕੇ ਗੁਰੂ ਅਰਜਨ ਸਾਹਿਬ ਦੇ ਕੋਲ ਬੈਠ ਕੇ, ਬਿਲਕੁਲ ਕੰਨ ਦੇ ਕੋਲ ਜਾ ਕੇ ਇਹ ਬਚਨ ਕੀਤਾ, ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ, ਗੁਰੂ ਨਾਨਕ ਸਾਹਿਬ ਦੀਆਂ ਰਹਿਮਤਾਂ ਹੋਈਆਂ ਨੇ, ਆਪ ਜੀ ਦੇ ਘਰ ਦੇ ਵਿੱਚ ਪੁੱਤਰ ਦਾ ਜਨਮ ਹੋਇਆ ਹੈ। ਇਤਿਹਾਸਕਾਰ ਕਹਿੰਦੇ ਨੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਫਿਰ ਇਹ ਬਚਨ ਕਹੇ ਸਨ, ਇਹ ਪੁੱਤਰ ਨਹੀਂ ਹੋਇਆ, ਇਹ ਜੰਮਿਆ ਪੂਤ ਭਗਤ ਗੋਬਿੰਦ ਕਾ। ਪੁੱਤਰ ਤੇ ਸਾਰਿਆਂ ਦੇ ਘਰੇ ਜੰਮੇ ਨੇ। ਬਾਬਾ ਬੁੱਢਾ ਸਾਹਿਬ ਕਹਿੰਦੇ ਨੇ ਤੁਮਰੇ ਗ੍ਰਹਿ ਪ੍ਰਗਟੇਗਾ ਜੋਧਾ, ਤੇ ਗੁਰੂ ਅਰਜਨ ਸਾਹਿਬ ਕਹਿੰਦੇ ਨੇ ਜੰਮਿਆ ਪੂਤ ਭਗਤ ਗੋਬਿੰਦ ਕਾ, ਇਹ ਪਰਮਾਤਮਾ ਦਾ ਭਗਤ ਆਇਆ ਹੈ। ਔਰ ਇਸੇ ਖੁਸ਼ੀ ਦੇ ਵਿੱਚ ਗੁਰਮੁਖੋ ਤੁਸੀਂ ਅੱਜ ਵੀ ਕਦੇ ਜਾਓ ਨਾ, ਕਿਉਂਕਿ ਵਡਾਲੀ ਦੂਰ ਨਹੀਂ ਹੈ ਅੰਮ੍ਰਿਤਸਰ ਸਾਹਿਬ ਤੋਂ, chhehartaSahib ਸਥਾਨ ਹੈ। ਛੇ ਹਰਟ ਦਾ ਅਰਥ ਹੁੰਦਾ ਛੇ ਹਰਟਾਂ ਵਾਲਾ ਖੂਹ ਸੀ, ਜਿਹੜਾ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਦੁਨੀਆ ਦੀ ਸੇਵਾ ਦੇ ਲਈ, ਕਿਉਂਕਿ ਕਾਲ ਪਿਆ ਹੋਇਆ ਸੀ, ਪਾਣੀ ਦੀ ਲੋੜ ਸੀ, ਇਸ ਕਰਕੇ ਆਪਣੇ ਪੁੱਤਰ ਦੇ ਪ੍ਰਗਟ ਹੋਣ ਦੀ ਖੁਸ਼ੀ ਦੇ ਵਿੱਚ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਦੀਨ ਦੁਨੀਆ ਦੇ ਦੁੱਖਾਂ ਨੂੰ, ਪਿਆਸ ਨੂੰ ਮਿਟਾਉਣ ਦੇ ਲਈ ਛੇ ਹਰਟਾਂ ਵਾਲਾ ਖੂਹ ਲਗਵਾਇਆ। ਅੱਜ ਉਸ ਸਥਾਨ ਦਾ ਨਾਮ chhehartaSahib ਹੈ। ਸੋ ਅੱਜ ਦੇ ਦਿਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੂੰ ਪ੍ਰਕਾਸ਼ ਹੋਇਆ। ਵਾਹਿਗੁਰੂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦਾ ਆਪ ਸਮੂਹ ਸੰਗਤਾਂ ਨੂੰ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਦੁਪਹਿਰ ਦੇ ਦੀਵਾਨਾਂ ਵਿੱਚ ਹਾਜ਼ਰੀਆਂ ਗੁਰਮੁਖੋ ਜ਼ਰੂਰ ਭਰਿਓ। ਇੱਥੋਂ ਹੀ ਆਪਾਂ ਯਤਨ ਕਰਾਂਗੇ, ਇਤਿਹਾਸ ਹੈ ਜਿਹੜਾ ਉਹ ਆਪਾਂ ਦੁਪਹਿਰ ਦੇ ਦੀਵਾਨਾਂ ਵਿੱਚ ਅੱਗੇ ਦੀ ਵਿਚਾਰ ਕਰਾਂਗੇ।